ਤਾਂ ਰਾਜੇ, ਜਿਹੜੇ ਵੀ ਸਟੂਡੈਂਟਸ ਨੇ ਉੱਨੀ ਸੌ ਚੌਦਾਂ ਆਨਸਰ ਕੀਤਾ ਹੈ, ਬਿਲਕੁਲ ਠੀਕ ਹੈ। ਉੱਨੀ ਸੌ ਚੌਦਾਂ ਵਾਲਾ ਆਨਸਰ ਬਿਲਕੁਲ ਠੀਕ ਹੈ। ਤਾਂ ਦੇਖੋ, ਅਸਲ ਦੇ ਵਿੱਚ ਕਾਮਾਗਾਟਾ ਮਾਰੂ ਕੀ ਸੀਗਾ? ਕਾਮਾਗਾਟਾ ਮਾਰੂ ਜਿਹੜਾ ਸੀਗਾ, ਉਹ ਇੱਕ ਜਾਪਾਨੀ ਜਹਾਜ਼ ਦਾ ਨਾਮ ਸੀ। ਜਾਪਾਨੀ ਜਹਾਜ਼ ਸੀਗਾ, ਜਿਹਦਾ ਪਹਿਲਾ ਨਾਮ ਕੀ ਸੀਗਾ? ਪਹਿਲਾ ਨਾਮ ਹੈਗਾ ਸੀ ਗੁਰੂ ਨਾਨਕ ਜਹਾਜ਼। ਇਹਦਾ ਪਹਿਲਾ ਨਾਮ ਕੀ ਹੈਗਾ ਸੀ? ਗੁਰੂ ਨਾਨਕ ਜਹਾਜ਼। ਇਹ ਜਿਹੜਾ ਜਹਾਜ਼ ਹੈਗਾ, ਉਹ ਕਿਹਨਾਂ ਨੇ ਕਿਰਾਏ ਤੇ ਲਿਆ ਸੀ? ਤਾਂ ਬਾਬਾ ਗੁਰਦਿੱਤਾ ਜੀ ਨੇ ਜਿਹੜਾ ਹੈਗਾ ਇਹ ਜਹਾਜ਼ ਜਿਹੜਾ ਸੀਗਾ ਰਾਜੇ, ਕਿਰਾਏ ਤੇ ਲਿਆ ਸੀ। ਬਾਬਾ ਗੁਰਦਿੱਤਾ ਜੀ ਨੇ ਕਿਰਾਏ ਤੇ ਲਿਆ ਸੀ ਇਹ ਜਹਾਜ਼। ਕਿਉਂ ਲਿਆ ਸੀ? ਤਾਂ ਉਹ ਕੈਨੇਡਾ ਦੇ ਵਿੱਚ ਉਹ ਕੈਨੇਡਾ ਦੇ ਵਿੱਚ ਕੀ ਸੀਗਾ? ਕੈਨੇਡਾ ਦੇ ਵਿੱਚ ਇੱਕ ਜਗ੍ਹਾ ਹੈਗੀ ਸੀ ਵੈਕੂਵਰ, ਠੀਕ ਹੈ, ਵੈਕੂਵਰ ਇਹ ਜਗ੍ਹਾ ਹੈਗੀ ਸੀ। ਇਸ ਜਗ੍ਹਾ ਦੇ ਵਿੱਚ ਜਾ ਕੇ ਜਿਹੜੇ ਸਿੱਖ ਹੈਗੇ ਸੀ, ਉਹ ਆਪਦਾ ਜਿਹੜਾ ਸਟੈਂਡਰਡ ਆਫ ਲਿਵਿੰਗ ਹੈ, ਜੀਵਨ ਪੱਧਰ ਜਿਹੜਾ ਹੈਗਾ, ਉਹ ਸਹੀ ਕਰਨਾ ਚਾਹੁੰਦੇ ਸੀ। ਜੀਵਨ ਪੱਧਰ ਜਿਹੜਾ ਹੈਗਾ, ਉਹ ਸਹੀ ਕਰਨਾ ਚਾਹੁੰਦੇ ਸੀਗੇ। ਪਰ ਜਿਹੜੀ ਕੈਨੇਡਾ ਸਰਕਾਰ ਸੀਗੀ, ਇਸ ਕੈਨੇਡਾ ਸਰਕਾਰ ਨੇ ਇੱਕ ਚਾਲ ਚਲੀ। ਜਿਹੜੇ ਜਹਾਜ਼ ਦੇ ਵਿੱਚ ਤਿੰਨ ਸੌ ਛਿਹੱਤਰ ਯਾਤਰੀ ਸੀ, ਇਹਨਾਂ ਯਾਤਰੀਆਂ ਦੇ ਵਿੱਚੋਂ ਇਹਨਾਂ ਯਾਤਰੀਆਂ ਦੇ ਵਿੱਚੋਂ ਸਿਰਫ ਚੌਵੀ ਯਾਤਰੀਆਂ ਨੂੰ ਹੀ ਪਰਮਿਸ਼ਨ ਦਿੱਤੀ ਸੀਗੀ ਕਿ ਉਹ ਕੀ ਕਰ ਸਕਦੇ ਆ, ਕੈਨੇਡਾ ਦੀ ਇਸ ਜਗ੍ਹਾ ਦੇ ਉੱਤੇ ਕੀ ਹੈਗਾ, ਅਹ ਜਿਹੜਾ ਹੈਗਾ ਜਹਾਜ਼ ਲੈ ਕੇ ਜਾ ਸਕਦੇ ਆ, ਬਾਕੀ ਯਾਤਰੀਆਂ ਨੂੰ ਵਾਪਸ ਜਾਣਾ ਪਏਗਾ। ਤਾਂ ਜਦੋਂ ਬਾਕੀ ਯਾਤਰੀਆਂ ਨੂੰ ਵਾਪਸ ਜਾਣਾ ਪਿਆ, ਤਾਂ ਉਦੋਂ ਜਿਹੜੀ ਇਹ ਘਟਨਾ ਹੈਗੀ ਹੈ, ਪੁਲਿਸ ਵਾਲਿਆਂ ਨੇ ਕੀ ਕੀਤਾ ਕਿ ਉਹਨਾਂ ਤੇ, ਜਿਹੜੇ ਸਿੱਖ ਹੈਗੇ ਸੀ, ਉਹਨਾਂ ਤੇ ਝੜਪ ਪਈ ਤੇ ਇਹ ਜਿਹੜੀ ਘਟਨਾ ਹੈਗੀ ਆ, ਇਹ ਵਾਪਰੀ ਸੀ। ਐਸੇ ਸਾਕੇ ਨੂੰ, ਐਸੇ ਘਟਨਾ ਨੂੰ ਹੀ ਨਾਮ ਦਿੱਤਾ ਗਿਆ ਸੀ ਕਾਮਾਗਾਟਾ ਮਾਰੂ ਉੱਨੀ ਸੌ ਚੌਦਾਂ ਦੇ ਵਿੱਚ।